ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਤੁਹਾਡਾ ਸਾਰਿਆਂ ਦਾ ਸਵਾਗਤ ਆ ਮੇਰੇ YouTube channel ਤੇ, ਜਿਹਦਾ ਨਾਮ ਹੈ sweety vlogger। ਤੇ ਫਾਈਨਲੀ ਫਾਈਨਲੀ ਸਾਡੇ ਮਿਸਤਰੀ ਆ ਚੁੱਕੇ ਆ, ਕਿਉਂਕਿ ਹੁਣ ਆਪਾਂ ਘਰ ਤੇ ਕੰਮ ਸ਼ੁਰੂ ਕਰਵਾਉਣ ਲੱਗੇ ਆ। ਜੋ ਜੋ ਕਰਵਾਉਣਾ ਅੱਗੇ ਅੱਗੇ ਵਲੋਗ 'ਚ ਤੁਹਾਨੂੰ ਪਤਾ ਲੱਗੂਗਾ, ਤੇ ਵਲੋਗ ਜ਼ਰੂਰ ਦੇਖਦੇ ਰਹੋ ਐਂਡ ਤੱਕ। ਫਿਲਹਾਲ ਮਿਸਤਰੀ ਆਇਆ, ਮੈਂ ਤੁਹਾਨੂੰ ਦੱਸਦਾ ਕਿ ਕਿਉਂ ਅਸੀਂ ਇਹ ਮਿਸਤਰੀ ਬੁਲਾਏ ਆ। ਮਿਸਤਰੀ ਆਏ ਆ, ਆਪਾਂ ਨਾ ਨੀਚੇ ਥੜੀ ਬਣਵਾਉਣੀ ਆ ਤੇ ਹੋਰ ਟੁੱਟ ਭੁੱਜ ਜਿਹੜਾ ਟੁੱਟਿਆ ਭੁੱਜਿਆ ਕੋਈ ਵੀ ਹੈ ਨਾ ਕੰਮ, ਉਹ ਕਰਵਾਉਣਾ ਹੈ, ਕਿਉਂਕਿ ਅਸੀਂ ਰੰਗ ਕਰਵਾਉਣਾ। ਤੇ ਦੇਖੋ, ਮੇਰਾ ਹਜੇ ਫਿਲਹਾਲ ਘਰ ਸਾਰਾ ਕੰਮ ਅੱਧੀ ਪਿਆ ਆ। 9 ਵਜੇ ਮਿਸਤਰੀ ਆ ਗਏ ਸੀਗੇ, ਸਾਰਾ ਕੰਮ ਅੱਧੀ ਪਿਆ। ਰਿਵੂ ਸੁੱਤੀ ਪਈ ਆ, ਭਾਵੁਕ ਵੀ ਸੁੱਤਾ ਪਿਆ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। 9:30, 9:45 ਹੋ ਗਏ ਆ ਤੇ 10 ਵੱਜਣ 'ਚ 10-15 ਮਿੰਟ ਰਹਿੰਦੇ ਆ। ਮਿਸਤਰੀ ਆ ਗਏ ਆ ਸਾਡੇ ਘਰ, ਆਪਾਂ ਕੰਮ ਕਰਵਾਉਣ ਲੱਗੇ ਆ ਸ਼ੁਰੂ। ਤੇ ਅਸੀਂ ਕਿਹਾ ਕਰਵਾ ਲਈਏ ਕਾਫੀ ਟਾਈਮ ਤੋਂ, ਮਤਲਬ ਜਦੋਂ ਦੇ ਅਸੀਂ ਇਸ ਘਰ 'ਚ ਆਏ ਹਾਂ, ਸਿਰਫ ਆ ਤੁਸੀਂ ਦੇਖ ਰਹੇ ਹੋ, ਆਉਣ ਤੋਂ ਪਹਿਲਾਂ ਅਸੀਂ ਇਸ ਘਰ 'ਚ ਸਿਰਫ ਵਾਈਟ ਪੱਟੀ ਕਰਵਾਈ ਹੋਈ ਆ ਤੇ ਉਸ ਤੋਂ ਬਾਅਦ ਆਪਾਂ ਕੋਈ ਕੰਮ ਨਹੀਂ ਕਰਾਇਆ। ਆ ਗਏ ਸੀ ਆਪਾਂ ਸਿੱਧਾ। ਤੇ ਇੱਥੇ ਨਾ 8 ਸਾਲ ਤੋਂ ਹੋ ਗਏ ਆਪਾਂ ਕੋਈ ਕੰਮ ਨਹੀਂ ਸ਼ੁਰੂ ਕਰਵਾਇਆ। ਤੇ ਅੱਜ ਮਿਸਤਰੀ ਆਇਆ, ਤੋੜ ਭੱਜ ਜਿਹੜੀ ਹੋਈ ਥੋੜ੍ਹੀ ਮੋਟੀ ਨਾ, ਟੁੱਟਿਆ ਫੁੱਟਿਆ, ਪਹਿਲਾਂ ਆਪਾਂ ਉਹ ਕਰਵਾਵਾਂਗੇ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਫਿਰ ਹੌਲੀ ਹੌਲੀ ਕੰਮ ਹੋਣਾ, ਇੱਕਦਮ 'ਚ ਹੀ ਨਹੀਂ ਆਪਾਂ ਕਰਵਾਵਾਂਗੇ। ਪਹਿਲਾਂ ਆਪਾਂ ਬਾਹਰ ਥੜੀ ਬਣਵਾਉਣੀ ਆ, ਕਿਉਂਕਿ ਉੱਥੋਂ ਬਿੱਲੀ ਆਉਂਦੀ, ਇੱਕ ਥੜੀ ਨਹੀਂ ਹੈਗੀ ਸਾਡੀ, ਉਹ ਟੁੱਟ ਗਈ ਸੀ ਜਦੋਂ ਸੜਕਾਂ ਬਣੀਆਂ ਸੀ ਨਾ, ਥੜੀ ਤੋੜਤੀ ਸੀ ਉਹਨਾਂ ਨੇ ਸਾਰਿਆਂ ਦੀ ਮਤਲਬ, ਤੇ ਫਿਰ ਆਪਣੀ ਸਾਡੀ ਵੀ ਟੁੱਟ ਗਈ। ਫਿਰ ਉਸ ਤੋਂ ਬਾਅਦ ਅਸੀਂ ਉਹ ਕੀ ਕਹਿੰਦੇ ਨੂੰ, ਫਿਰ ਉਸ ਤੋਂ ਬਾਅਦ ਆਹ ਗੇਟ ਥੋੜ੍ਹਾ ਜਿਹਾ ਨੀਵਾਂ ਬਹੁਤ, ਨੀਚੇ ਨੂੰ ਉੱਥੋਂ ਉੱਚਾ ਕਰਾਉਣਾ, ਉੱਥੋਂ ਬਿੱਲੀ ਆ ਜਾਂਦੀ ਆ। ਤੇ ਬਾਕੀ ਜਿਹੜੀ ਛੋਟੀ ਮੋਟੀ ਆ ਤੋੜ ਭੁੱਜ ਉਹ ਕਰਾਵਾਂਗੇ, ਤੋੜ ਭੰਨ ਜਿਹੜੀ ਟੁੱਟੀ ਫੁੱਟਿਆ ਹੋਇਆ। ਫਿਰ ਦੇਖਦੇ ਹਾਂ ਹੌਲੀ ਹੌਲੀ ਸਾਈਂ ਦੀ ਕਿਰਪਾ ਨਾਲ ਆਪਾਂ ਹੋਰ ਕੰਮ ਦੇਖਾਂਗੇ ਜੋ ਜੋ ਕਰਾਉਣ ਵਾਲਾ ਆ। ਤੇ ਫਿਲਹਾਲ ਤਾਂ ਮਿਸਤਰੀ ਆਏ ਆ, ਬਾਬੂ ਦੇ ਪਾਪਾ ਸਮਾਨ ਲੈਣ ਗਏ ਆ ਬਾਹਰੋਂ, ਜੋ ਜੋ ਸਮਾਨ ਚਾਹੀਦਾ ਆ। ਤੇ ਚਲੋ ਹੁਣ ਮੈਂ ਥੋੜ੍ਹੀ ਦੇਰ 'ਚ ਤੁਹਾਨੂੰ ਮਿਲਦੀ ਹਾਂ। ਤੇ ਵਲੋਗ ਨੂੰ ਪਲੀਜ਼ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ।
ਤੇ ਸਮਾਨ ਆ ਗਿਆ ਆ ਸਾਡਾ, ਦੇਖੋ ਇਹ ਹੈ ਨਾ ਸਮਾਨ ਆ, ਸਾਡੇ ਕੋਲ ਹੀ ਸ਼ੋਪ ਆ, ਉੱਥੋਂ ਮੰਗਾਇਆ ਲਿਆਂਦਾ ਇਹਨਾਂ ਨੇ, ਕਿਉਂਕਿ ਸਵੇਰੇ ਸਵੇਰੇ ਫਿਰ ਮਿਸਤਰੀ ਨੂੰ ਚਾਹੀਦਾ ਹੁੰਦਾ ਨਾ ਸਾਰਾ ਸਮਾਨ, ਰੇਤਾ, ਬਜਰੀ, ਸੀਮਟ ਇਹ ਲਿਆਂਦਾ ਆ। ਤੇ ਇੱਕ ਮਿਸਤਰੀ ਸੀ, ਇੱਕ ਮਜ਼ਦੂਰ ਜਿੱਦਾਂ, ਉਹ ਦੋਨੋਂ ਸੀਗੇ ਬਸ। ਇੱਕ ਦਿਨ ਦਾ ਹੀ ਕੰਮ ਸੀਗਾ ਇਹਦਾ ਫਿਲਹਾਲ, ਕਿਉਂਕਿ ਬਾਹਰ ਥੜੀ ਵਗੈਰਾ ਬਣਾਉਣੀ ਸੀ ਨਾ, ਇਸ ਕਰਕੇ।
ਇੱਕ ਦਿਨ ਦਾ ਹੀ ਕੰਮ ਸੀਗਾ। ਅਰੇ ਰਿਓ। ਤੇ ਇਹਦੇ ਪਾਪਾ ਫਿਰ ਇਹੀ ਕਹਿ ਰਹੇ ਸੀ ਕਿ ਇੱਧਰ ਨੂੰ ਕਰ ਹੈ ਨਾ, ਥੋੜ੍ਹਾ ਸਮਾਨ ਇੱਧਰ ਨੂੰ ਉਤਾਰੀਂ, ਕਿਉਂਕਿ ਇੱਧਰਲੀ ਸਾਈਡ ਨਾ ਰੇਹੜੀਆਂ ਲੰਘਦੀਆਂ ਆ ਫਰੂਟ ਵਗੈਰਾ ਦੀਆਂ, ਕਿਉਂਕਿ ਜਿਹੜਾ ਸਾਹਮਣੇ ਘਰ ਇੱਧਰਲੀ ਸਾਈਡ, ਉੱਥੇ ਫਿਰ ਰੇਹੜੀਆਂ ਖੜ੍ਹੀਆਂ ਹੁੰਦੀਆਂ, ਇਸ ਕਰਕੇ। ਤੇ ਬਸ ਫਿਰ ਇੱਥੇ ਉਹੀ ਗੱਲਾਂ ਹੋ ਰਹੀਆਂ ਸੀ ਵੀ ਇੱਥੇ ਇੱਥੇ ਇੱਦਾਂ ਕਰਨਾ, ਇੱਥੇ ਇੱਥੇ ਉੱਦਾਂ ਕਰਨਾ। ਇਹਦੇ ਪਾਪਾ ਹੀ ਦੱਸ ਰਹੇ ਸੀ ਮਿਸਤਰੀ ਨੂੰ। ਤੇ ਬਸ ਥੋੜ੍ਹਾ ਜਿਹਾ ਕੰਮ ਆ ਫਿਲਹਾਲ ਤੇ ਵਾਲੇ ਮਿਸਤਰੀ ਦਾ, ਫਿਰ ਉਸ ਤੋਂ ਬਾਅਦ ਆਪਾਂ ਟਾਈਲਾਂ ਦੇਖਾਂਗੇ, ਟਾਈਲਾਂ ਵੀ ਲਗਾਉਣੀਆਂ, ਫਿਰ ਉਹ ਮਿਸਤਰੀ ਅਲੱਗ ਆਉਂਗਾ ਕਿਉਂਕਿ ਇਹ ਟਾਈਲਾਂ ਨਹੀਂ ਲਗਾਉਂਦੇ ਹੈਗੇ। ਤੇ ਮੈਂ ਹੈ ਨਾ ਦੁੱਧ ਇੱਧਰ ਮੈਂ ਕਿਹਾ ਮੈਂ ਗਰਮ ਕਰ ਲਵਾਂ ਤੇ ਆਪਣੇ ਲਈ ਚਾਹ ਬਣਾਈ ਸੀਗੀ, ਤੇ ਮਿਸਤਰੀਆਂ ਲਈ ਹਜੇ ਮੈਂ ਬਣਾਈ ਨਹੀਂ ਉਹ, ਕਿਉਂਕਿ ਉਹਨਾਂ ਨੂੰ ਥੋੜ੍ਹੀ ਦੇਰ 'ਚ ਦਊਂਗੀ, ਪਹਿਲਾਂ ਮੈਂ ਆਪਣੇ ਲਈ ਬਣਾ ਲਈ ਸੀਗੀ। ਤੇ ਦੁੱਧ ਵੀ ਇੱਧਰ ਮੈਂ ਰੱਖਤਾ ਗਰਮ ਕਰਨ ਲਈ। ਬਾਕੀ ਇੱਧਰ ਲੱਗੇ ਹੋਏ ਆ ਫਿਲਹਾਲ ਮਿਸਤਰੀ, ਮੈਂ ਉੱਪਰੋਂ ਦੇਖ ਰਹੀ ਸੀਗੀ ਤੇ ਮਿਸਤਰੀ ਲੱਗੇ ਹੋਏ ਆ ਹਜੇ। ਰਿਵੂ ਬੈਠ ਤੇ ਕਾਕੇ, ਬਹਿ ਜਾਓ, ਬਹਿ ਜਾਓ। ਤੇ ਹੁਣ ਮੈਂ ਬਣਾਉਣ ਲੱਗੀ ਆ, ਇੱਕ ਘੰਟੇ ਬਾਅਦ ਮੈਂ ਆਪਣੀ ਚਾਹ ਪੀ ਲਈ ਸੀ, ਉਸ ਤੋਂ ਬਾਅਦ ਹੀ ਮੈਂ ਮਿਸਤਰੀਆਂ ਦੀ ਰੱਖ ਦਿੱਤੀ ਸੀ ਚਾਹ ਬਣਾਉਣੀ ਉਹੀ ਪਤੀਲੇ ਵਿੱਚ। ਤੇ ਫਿਰ ਮੈਂ ਹੁਣ ਮਿਸਤਰੀਆਂ ਨੂੰ ਚਾਹ ਦੇ ਦੂੰਗੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਨੀਚੇ, ਦੇਖੋ ਨੀਚੇ ਇਹ ਹਾਲ ਹੋਇਆ ਪਿਆ ਸਾਡੇ ਘਰ ਦਾ। ਆ ਜਿਹੜੀ ਆਉਂਦੀ ਹੈ ਨਾ, ਜਿੱਦਾਂ ਸਾਡੇ ਗੇਟ ਖੋਲ੍ਹਦੀ ਐਂਟਰੀ, ਇੱਥੇ ਨਾ ਸੀਮੈਂਟ ਬਹੁਤ ਉਤਰਿਆ ਹੋਇਆ ਸੀਗਾ, ਪਾਪੜੀਆਂ ਉਤਰਦੀਆਂ ਸੀ। ਫਿਰ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਇੱਥੇ ਨਾ ਐਨ ਚੰਗੀ ਤਰ੍ਹਾਂ ਸਾਫ਼ ਕਰਕੇ ਇੱਥੇ ਵੀ ਸੀਮੈਂਟ ਲਗਾ ਦਿਓ। ਤੇ ਦੇਖੋ ਇੱਧਰਲੀ ਸਾਈਡ ਵੀ ਨਾ ਆਪਾਂ ਆਹ ਜਿਹੜੀ ਸੀਗੀ ਹੋਦੀ, ਇਹ ਕਿਚਨ ਵਾਲੀ ਹੈ, ਸਾਡੀ ਕਿਚਨ ਦਾ ਪਾਣੀ ਇਹ ਵਾਲੀ ਹੋਦੀ 'ਚ ਆਉਂਦਾ। ਤੇ ਫਿਰ ਇੱਥੇ ਵੀ ਉਹਨਾਂ ਨੇ ਸੈੱਟ ਕਰਤਾ ਸੀ, ਇਹੀ ਕਹਿ ਰਹੇ ਸੀ ਵੀ ਇੱਥੇ ਇੱਥੇ ਅਸੀਂ ਸੀਮੈਂਟ ਲਗਾ ਦਿੰਦੇ ਹਾਂ। ਤੇ ਆਹ ਦੀਵਾਰ ਜਦੋਂ ਸੜਕ ਬਣੀ ਸੀ ਨਾ, ਉਹਨਾਂ ਨੇ ਸੀਮੈਂਟ ਇੱਧਰ ਪਾਇਆ ਨਹੀਂ ਸੀਗਾ, ਤੇ ਫਿਰ ਇਹ ਵੀ ਆਪਾਂ ਕਰਵਾ ਦਿੱਤਾ। ਤੇ ਬਾਕੀ ਆਪਾਂ ਹੁਣ ਥੜੀ, ਉਹਨਾਂ ਨੇ ਥੜੀ ਕਰਨੀ ਆ, ਥੜੀ ਸਾਰੀ ਹੁਣ ਸੈੱਟ ਕਰੂੰਗੇ ਇੱਥੇ, ਤੇ ਉਹ ਵੀ ਮੈਂ ਤੁਹਾਨੂੰ ਦਿਖਾਊਂਗੀ। ਫਿਲਹਾਲ ਤਾਂ ਤੁਸੀਂ ਨੀਚੇ ਦੇਖੋ ਕਿੰਨਾ ਉਹ ਹੋਇਆ ਪਿਆ ਖਲਾਰਾ। ਤੇ ਫਿਰ ਉਸ ਤੋਂ ਬਾਅਦ ਹੁਣ ਮੈਂ ਉੱਪਰ ਆ ਗਈ ਸੀਗੀ। ਉੱਪਰ ਫਿਰ ਮੈਂ ਕਿਹਾ ਮੈਂ ਆਪਣਾ ਕੰਮ ਵੀ ਸ਼ੁਰੂ ਕਰ ਲਵਾਂ ਇੰਨੇ 'ਚ, ਕਿਉਂਕਿ ਮੇਰਾ ਕੰਮ ਵੀ ਬਹੁਤ ਪਿਆ ਆ। ਕੰਮ ਪਹਿਲਾਂ ਜ਼ਰੂਰੀ ਆ, ਉਹ ਤਾਂ ਕੰਮ ਨੀਚੇ ਹੀ ਹੁੰਦਾ ਆ, ਪਰ ਕੰਮ ਜ਼ਰੂਰੀ ਆ। ਮੈਂ ਕਿਹਾ ਉੱਪਰ ਫਟਾਫਟ ਕੰਮ ਕਰਕੇ ਫਿਰ ਮੈਂ ਨਾ ਰੀਵੂ ਨਾ ਉੱਠ ਜਾਵੇ, ਰੀਵੂ ਦੇ ਸੁੱਤੀ ਸੁੱਤੀ ਤੇ ਮੈਂ ਕਰ ਲਵਾਂ ਕੰਮ। ਤੇ ਆ ਲਓ, ਆ ਲਓ, ਆ ਲਓ, ਰੀਵੂ ਤੰਗ ਕਰਦੀ ਆ, ਵਾਇਸ ਓਵਰ ਨਹੀਂ ਕਰਨ ਦਿੰਦੀ। ਤੇ ਫਿਰ ਮੈਂ ਇੱਧਰ ਕਿਚਨ 'ਚ ਆਈ ਹਾਂ, ਝਾੜੂ ਝੂੜੂ ਫੇਰਨ ਲੱਗ ਪਈ ਸੀਗੀ, ਫਿਰ ਪੋਚਾ ਲਗਾਉਂਗੀ। ਇਹੀ ਕੰਮ ਹੁੰਦਾ ਮੋਰਨਿੰਗ ਦਾ। ਫਿਲਹਾਲ ਤਾਂ ਨਾ ਮੈਂ ਜਦੋਂ ਸਾਡੇ ਰੰਗ ਹੋ ਗਿਆ ਫਿਰ ਤਾਂ ਵਧੀਆ ਤਰੀਕੇ ਨਾਲ ਮੈਂ ਆਹ ਵਾਲਾ ਜਿਹੜਾ ਰੂਮ ਆ ਨਾ, ਜਿੱਧਰ ਆ ਹੁਣ ਮੈਂ ਸਫਾਈ ਕਰਦੀ, ਜਿੱਧਰ ਮੰਦਰ ਵਾਲਾ।
ਘਰ ਦਾ ਕੰਮ ਸਾਰਾ ਹੋ ਗਿਆ ਤੇ ਹੁਣ ਮੈਂ ਲੱਗੀ ਹਾਂ ਰੋਟੀ ਸਬਜ਼ੀ ਦੀ ਤਿਆਰੀ ਕਰਨ।
ਮੂਲੀ ਪਈ ਸੀਗੀ, ਮੈਂ ਕਿਹਾ ਮੂਲੀ ਵਾਲੀ ਪਰੌਂਠੀ ਬਣਾ ਲਈਏ ਤੇ ਬਾਕੀ ਬਾਅਦ 'ਚ ਦੇਖਦੇ ਹਾਂ ਰਾਤ ਨੂੰ ਹੋਰ ਕੀ ਬਣਦਾ। ਫਿਲਹਾਲ ਤਾਂ ਮੂਲੀ ਵਾਲੀ ਪਰੌਂਠੀ ਬਣਾਉਣ ਲੱਗੇ ਹਾਂ। ਕੰਮ ਵਗੈਰਾ ਸਾਰਾ ਉੱਪਰ ਕਰ ਲਿਆ, ਨੀਚੇ ਤਾਂ ਹਜੇ ਮਿਸਤਰੀ ਲੱਗੇ ਹੋਏ ਆ, ਉਹ ਕੰਮ ਆਪਣਾ ਲੱਗੇ ਕਰਨ, ਕਰਦੇ ਪਏ ਆ ਤੇ ਮੈਂ ਆਪਣਾ ਕੰਮ ਕਰ ਲਿਆ ਹੈ ਉੱਪਰਲਾ। ਵਾਲ ਫੇਰ ਚਿੱਟੇ ਆਉਣ ਲੱਗ ਪਏ। ਤੇ ਹੁਣ ਮੈਂ ਨਾ ਫਟਾਫਟ ਰੋਟੀ ਬਣਾ ਲਵਾਂ। ਮੌਸਮ ਅੱਜ ਇੱਦਾਂ ਦਾ ਹੈ, ਧੁੱਪ ਆਈ ਜਾਂਦੀ ਜਾਈ ਜਾਂਦੀ। ਤੇ ਹੁਣ ਦੇਖਦੀ ਹਾਂ ਮੈਂ ਫਿਰ, ਮੈਂ ਕਿਹਾ ਰੀਵਾ ਸੁੱਤੀ ਪਈ ਨਾ, ਉਹਦੇ ਸੁੱਤੇ ਸੁੱਤਿਆਂ ਤੇ ਮੈਂ ਬਣਾ ਲੈਂਦੀ ਫਟਾਫਟ ਰੋਟੀ। ਚਲੋ ਫਿਰ ਥੋੜ੍ਹੀ ਦੇਰ 'ਚ ਮਿਲਦੇ ਹਾਂ ਤੁਹਾਨੂੰ। ਇੱਧਰ ਦੇਖੋ, ਰੋਸ਼ਨੀ ਪੈਂਦੀ ਬਾਹਰੋਂ ਸਿੱਧੀ।
ਕੰਮ ਮੇਰਾ ਉੱਪਰ ਸਾਰਾ ਹੋ ਗਿਆ ਸੀ, ਫਿਰ ਮੈਂ ਨੀਚੇ ਦੇਖਣ ਆਈ ਕਿ ਮਿਸਤਰੀ ਕੀ ਕੰਮ ਕਰਦੇ ਆ। ਤੇ ਨੀਚੇ ਨਾ ਦੇਖੋ ਥੜੀ ਬਣਾ ਰਹੇ ਆ। ਤੇ ਪਹਿਲਾਂ ਅਸੀਂ ਨਾ ਪੋਡੇ ਵਾਲੀ ਥੜੀ ਬਣਵਾਉਣੀ ਸੀ, ਫਿਰ ਇਹਨਾਂ ਨੇ ਬਾਈਕ ਐਕਟਿਵਾ ਲੰਘਾਉਣੀ ਹੁੰਦੀ, ਇਸ ਕਰਕੇ ਸਾਨੂੰ ਫਿਰ ਇਹ ਵਾਲੀ ਜ਼ਰੂਰੀ ਹੋ ਗਈ। ਇਹ ਮਤਲਬ ਇਹ ਫਿਰ ਇਹ ਬਣਾਉਣੀ ਪਈ ਕਿਉਂਕਿ ਉਹ ਕਹਿੰਦੇ ਇਹੀ ਸਹੀ ਰਹੂਗੀ। ਤੇ ਹਜੇ ਤਾਂ ਫਿਲਹਾਲ ਬਣਾਉਂਦੇ ਪਏ ਆ, ਜਦੋਂ ਪੂਰੀ ਪ੍ਰੋਪਰ ਬਣ ਗਈ ਫਿਰ ਤੁਹਾਨੂੰ ਦਿਖਾਵਾਂਗੇ। ਤੇ ਵਧੀਆ ਬਣਾ ਰਹੇ ਆ ਮਿਸਤਰੀ, ਐਨ ਸਫਾਈਦਾਰ ਸੀਗਾ ਇਹਨਾਂ ਦਾ ਕੰਮ, ਬਿਲਕੁਲ ਐਨ ਸਾਫ ਸੁਥਰਾ। ਦੇਖੋ, ਇੱਧਰ ਵੀ ਇਹਨਾਂ ਨੇ ਸੀਮੈਂਟ ਵਗੈਰਾ ਲਗਾ ਦਿੱਤਾ ਸੀ ਕਿਉਂਕਿ ਇੱਧਰ ਵੀ ਸਾਰਾ ਟੁੱਟਿਆ ਹੋਇਆ ਸੀਗਾ। ਤੇ ਬਾਕੀ ਇੱਧਰ ਮਿਸਤਰੀ ਬਾਕੀ ਆਪਣਾ ਕੰਮ ਕਰਦੇ ਪਏ। ਗੇਟ ਵੀ ਸੀ, ਸਾਡਾ ਗੇਟ ਹੈ ਨਾ ਥੋੜ੍ਹਾ ਸਹੀ ਤਰ੍ਹਾਂ ਖੁੱਲ੍ਹਦਾ ਵੀ ਨਹੀਂ ਸੀਗਾ, ਆਵਾਜ਼ ਬੜੀ ਕਰਦਾ ਸੀ ਗੇਟ। ਫਿਰ ਉਹ ਵੀ ਸੈੱਟ ਇਹਨਾਂ ਨੇ ਥੋੜ੍ਹਾ ਜਿਹਾ ਕੀਤਾ, ਉੱਪਰ ਸੀਮੈਂਟ ਲੱਗਣ ਵਾਲਾ ਸੀ, ਸੀਮੈਂਟ ਲਗਾਇਆ ਇਹਨਾਂ ਨੇ ਫਿਰ। ਤੇ ਉਹ ਜਿਹੜਾ ਸਾਹਮਣੇ ਤੁਸੀਂ ਆਹ ਗਟਰ ਦੇਖ ਰਹੇ ਹੋ ਨਾ, ਇਹ ਵੀ ਇਹਨਾਂ ਨੇ ਹਜੇ ਕਵਰ ਕਰਨਾ ਕਿਉਂਕਿ ਇੱਥੇ ਨਾ ਗਟਰ ਖੁੱਲ੍ਹਾ ਆਇਆ ਸੀਗਾ ਤੇ ਫਿਰ ਇੱਥੇ ਸੀਮੈਂਟ ਨਹੀਂ ਪਵਾ ਹੋਇਆ, ਤੇ ਇਹ ਵੀ ਇਹ ਸੈੱਟ ਕਰੂੰਗੇ। ਰੀਵੂ ਸੋ ਜਾ ਕਾਕੇ, ਸੋ ਜਾ, ਸੋ ਜਾ, ਆ ਲਓ। ਤੇ ਇਹ ਵੀ ਸੈੱਟ ਕਰੂੰਗੇ। ਆਹ ਦੇਖੋ, ਹੁਣ ਇਹ ਇੱਧਰ ਸੈੱਟ ਕਰਨ ਲੱਗ ਪਏ ਆ। ਥੜੀ ਇਹਨਾਂ ਨੇ ਬਣਾ ਤੀ ਆ। ਦੇਖੋ, ਇੱਧਰੋਂ ਕਿੰਨਾ ਵਧੀਆ ਬਣਾਇਆ, ਇੱਧਰੋਂ ਥੜੀ ਬਣਾ ਤੀ ਹੈ। ਤੇ ਇੱਧਰਲੀ ਸਾਈਡ ਜਿਹੜੀ ਹੈ ਨਾ, ਸਾਡੀ ਇੱਧਰਲੇ ਗੇਟ ਦੀ ਬੈਕ ਸਾਈਡ, ਪਿਛਲੀ ਸਾਈਡ ਜਗ੍ਹਾ ਸੀਗੀ, ਉੱਥੇ ਫਿਰ ਇਹਨਾਂ ਨੇ ਇੱਦਾਂ ਥੜੀ ਜਿਹੀ ਬਣਾਈ ਕਿ ਗਮਲਾ ਵਗੈਰਾ ਆਪਾਂ ਰੱਖ ਸਕਦੇ ਹਾਂ ਇੱਥੇ। ਵਧੀਆ ਬਣਾ ਤਾ ਇਹਨਾਂ ਨੇ, ਸਫਾਈਦਾਰ ਕੰਮ ਸੀ ਇਹਨਾਂ ਦਾ, ਬਹੁਤ ਪਸੰਦ ਆਇਆ ਮੈਨੂੰ ਇਹਨਾਂ ਦਾ ਕੰਮ। ਅਸੀਂ ਨੰਬਰ ਵੀ ਲੈ ਲਿਆ ਇਹਨਾਂ ਕੋਲ ਕਿ ਅੱਗੇ ਕਦੀ ਜ਼ਰੂਰਤ ਪਈ ਤੁਹਾਨੂੰ ਬੁਲਾਵਾਂਗੇ। ਬਾਕੀ ਦੇਖੋ, ਉੱਪਰ ਸੀ ਗੇਟ ਕੋਲ, ਉੱਪਰ ਸਭ ਤੋਂ ਉੱਪਰ, ਉਹ ਵੀ ਆਪਾਂ ਹਜੇ ਇਹਨਾਂ ਕੋਲ ਸੈੱਟ ਕਰਵਾਉਣਾ ਆ। ਤੇ ਫਿਲਹਾਲ ਕਹਿੰਦੇ ਪਹਿਲਾਂ ਥੜੀ ਦਾ ਕੰਮ ਕਰ ਲਈਏ। ਤੇ ਲਓ ਜੀ, ਅਗਲਾ ਨੈਕਸਟ ਡੇ ਹੋ ਗਿਆ ਆ, ਉਹ ਮਿਸਤਰੀ ਦਾ ਕੰਮ ਹੋ ਗਿਆ ਸੀ, ਨੈਕਸਟ ਡੇ ਹੋ ਗਿਆ, ਮਿਸਤਰੀ ਬੁਲਾਇਆ ਸੀ। ਤੇ ਸੋਰੀ, ਨੈਕਸਟ ਡੇ ਨਹੀਂ, ਉਸੇ ਦਿਨ ਰਾਤ ਨੂੰ ਅਸੀਂ ਮਿਸਤਰੀ ਬੁਲਾਇਆ ਸੀਗਾ ਤੇ ਉਹ ਟੈਲਾਂ ਦਾ ਨਾਪ ਨੂਪ ਪੁੱਛਦੇ ਸੀਗੇ। ਦੇਖਦੇ ਹਾਂ ਆਪਾਂ ਟੈਲਾਂ ਲਗਾਵਾਂਗੇ। ਮਿਲਦੇ ਹਾਂ ਹੁਣ ਤੁਹਾਨੂੰ ਨੈਕਸਟ ਵਲੋਗ 'ਚ। ਅਗਰ ਇਹ ਮੇਰਾ ਵਲੋਗ ਪਸੰਦ ਆਇਆ ਹੋਵੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ।